ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਅਧੀਨ ਆਉਣ ਵਾਲੇ ਕਾਲਜਾਂ ਦੇ ਵਿੱਚ MA ਸਮੈਸਟਰ ਫਸਟ ਦੇ ਅੰਦਰ ਚਾਰ ਪੇਪਰ ਹੋਣਗੇ ਕਿ ਪੰਜ ਪੇਪਰ ਹੋਣਗੇ, ਕਿਸ ਤਰੀਕੇ ਦਾ ਪੈਟਰਨ ਹੋਵੇਗਾ, ਕਿੰਨੇ ਨੰਬਰਾਂ ਦੇ ਹੋਵੇਗਾ, AEC ਕੀ ਹੈ, DCC ਕੀ ਹੈ, ਇਸ ਬਾਰੇ ਚਰਚਾ ਕਰਾਂਗੇ। MA Punjabi ਦੇ ਪੇਪਰਾਂ ਦੇ ਪੂਰੇ ਪੈਟਰਨ ਦੇ ਉੱਤੇ ਚਰਚਾ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੇ ਇੱਕ ਵਾਰ ਪ੍ਰਵੇਸ਼ ਪੱਤਰ ਦੇ ਉੱਤੇ ਜਾਂ ਫਾਰਮ ਭਰਦੇ ਸਮੇਂ ਤੁਸੀਂ ਪੰਜ ਸਬਜੈਕਟ ਟਿਕ ਕੀਤੇ, ਟਿਕ ਪੰਜ ਹੀ ਕਰਨੇ ਸੀਗੇ, ਉਹਨਾਂ ਵਿੱਚੋਂ ਜਿਹੜਾ ਪਹਿਲਾ ਕੋਰਸ ਹੈਗਾ ਉਹ ਹੈਗਾ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦਾ। ਇਹ AEC, AEC ਮਤਲਬ ਯੋਗਤਾ ਵਾਧਾ ਕੋਰਸ ਹੈਗਾ। ਇਹਦੇ ਦੋ ਕ੍ਰੈਡਿਟ ਹੈਗੇ ਹੈ। ਇਹਦੇ ਵਿੱਚ ਜਿਹੜਾ ਅਧਿਆਪਕ ਹੈ ਉਸਨੇ ਐਸ ਜਾਂ NS, non CGPA ਹੈ, ਤਾਂ ਉਹਦੇ ਵਿੱਚ ਕੀ ਕਰਨਾ ਹੈ? ਸੰਤੋਸ਼ਜਨਕ ਜਾਂ ਅਸੰਤੋਸ਼ਜਨਕ। ਕਹਿਣ ਦਾ ਭਾਵ ਕਿ ਕਾਲਜ ਪੱਧਰ ਉੱਤੇ ਕਾਲਜ ਪੜ੍ਹਾਉਣ ਵਾਲਾ ਅਸਿਸਟੈਂਟ ਪ੍ਰੋਫੈਸਰ ਖੁਦ ਹੀ ਇਹਦਾ ਪੇਪਰ ਹੈ ਜਿਹੜਾ ਉਹ ਲਵੇਗਾ ਔਰ ਸੰਤੋਸ਼ਜਨਕ ਜਾਂ ਅਸੰਤੋਸ਼ਜਨਕ ਹੈ ਉਹ ਲਿਖੇਗਾ। ਉਹ ਆਪਣੇ ਹਿਸਾਬ ਨਾਲ ਫੈਸਲਾ ਲਵੇਗਾ ਔਰ ਕਰੇਗਾ। ਬਾਕੀ ਜਿਹੜੇ ਚਾਰ ਪੇਪਰ ਨੇ, ਇਹਨਾਂ ਦੇ ਪੇਪਰ ਹੋਣਗੇ, ਯੂਨੀਵਰਸਿਟੀ ਹੈ ਜੋ ਪੇਪਰ ਲਵੇਗੀ, ਪਿੱਛੋਂ ਦੀ ਪੇਪਰ ਆਊਗਾ, ਡੇਟ ਸ਼ੀਟ ਜਾਰੀ ਕੀਤੀ ਜਾਵੇਗੀ ਔਰ ਇਹਦਾ ਜਿਹੜਾ ਪੇਪਰ ਹੈ 120 ਨੰਬਰ ਦਾ ਪੇਪਰ ਹੋਵੇਗਾ, 30 ਨੰਬਰ ਦਾ ਆਂਤਰਿਕ ਮੁਲਾਂਕਣ ਹੈਗਾ। ਕੁੱਲ ਅਗਰ ਦੇਖਿਆ ਜਾਵੇ ਤਾਂ 150 ਨੰਬਰ ਜਿਹੜੇ ਹੈਗੇ ਆ, ਪਰੰਤੂ ਪੇਪਰ ਕਿਹੜਾ ਹੋਣਾ? 120 ਨੰਬਰ ਦਾ ਪੇਪਰ ਹੋਵੇਗਾ। ਇਹਦੇ ਵਿੱਚ ਚਾਰ ਪੇਪਰ ਹੈ: ਪੰਜਾਬੀ ਸਾਹਿਤ ਦਾ ਇਤਿਹਾਸ, ਦੂਜਾ ਹੈ ਗੁਰਮਤਿ ਅਤੇ ਸੂਫੀ ਕਾਵਿ, ਤੀਜਾ ਹੈ ਭਾਰਤੀ ਅਤੇ ਯੂਨਾਨੀ ਸਾਹਿਤ ਸਿਧਾਂਤ ਔਰ ਚੌਥਾ ਹੈ ਪੰਜਾਬੀ ਨਾਵਲ ਦਾ ਅਧਿਐਨ। ਇਹ ਚਾਰ ਪੇਪਰ ਹੈ, ਇਹਨਾਂ ਦੇ ਪੇਪਰ ਹੋਣਗੇ। ਹਰ ਪੇਪਰ ਹੈ ਜੋ 120 ਨੰਬਰ ਦਾ ਹੈ ਔਰ ਜਿਹੜੇ ਕਾਲਜ ਦੀ ਤਰਫੋਂ ਨੰਬਰ ਭੇਜੇ ਜਾਣਗੇ ਉਹਨਾਂ ਦੀ ਸੰਖਿਆ 30 ਹੈ। ਕਾਲਜ ਕੀ ਕਰੂਗਾ? ਇਹਨਾਂ ਚਾਰਾਂ ਪੇਪਰਾਂ ਦੇ ਅੰਦਰ 30 ਨੰਬਰ ਭੇਜੂਗਾ। 120 ਨੰਬਰ ਦਾ ਪੇਪਰ ਲਿਖਤ ਹੋਵੇਗਾ, ਕੁੱਲ 150 ਜੋ ਆਪਾਂ ਨੂੰ ਚਾਹੀਦੇ ਹੈ ਨੰਬਰ। ਹੁਣ ਇੱਕ ਚੀਜ਼ ਆਪਣੇ ਕਲੀਅਰ ਹੋ ਚੁੱਕੀ ਹੈ। ਹੁਣ ਕੀ ਹੈ ਕਿ ਜਿਹੜਾ ਕਿ DCC course ਹੈ ਉਹ ਡਿਸਿਪਲਿਨ ਸੈਂਟਰਿਕ ਕੰਪਲਸਰੀ ਕੋਰਸ ਹੈਗਾ ਔਰ ਇਹਦਾ ਮਤਲਬ ਹੈ ਅਨੁਸ਼ਾਸਨ ਕੇਂਦਰਿਤ ਲਾਜ਼ਮੀ ਕੋਰਸ। ਇਹ ਜਿਹੜੇ ਕੋਰਸ ਹੈ ਅਨੁਸ਼ਾਸਨ ਕੇਂਦਰਿਤ ਲਾਜ਼ਮੀ ਕੋਰਸ ਹੈ, DCC ਜਿਨ੍ਹਾਂ ਅੱਗੇ ਲਿਖਿਆ ਹੋਇਆ ਹੈ, ਇਹਨਾਂ ਵਿੱਚ ਕੋਈ ਆਪਸ਼ਨ ਨਹੀਂ। ਅੱਗੇ ਜਿਵੇਂ ਆਪਾਂ ਜਾਵਾਂਗੇ ਆਪਸ਼ਨ ਕੀ ਹੈ ਕਿ ਵੱਧਦੇ ਜਾਣਗੇ। ਇਸ ਵਾਰ ਜੋ ਪੈਟਰਨ ਜੋ ਸੈੱਟ ਕੀਤਾ ਹੈ, ਜੋ ਸਟਰਕਚਰ ਹੈ MA ਦੇ ਪ੍ਰੋਗਰਾਮ ਦੀ, ਉਹ ਇਸ ਤਰੀਕੇ ਨਾਲ ਹੈਗੀ ਹੈ।
ਕਿ ਆਪਾਂ ਪਹਿਲੇ ਸਮੈਸਟਰ ਦੇ ਅੰਦਰ AEC ਯਾਨੀ ਕਿ ਯੋਗਤਾ ਵਾਧਾ ਕੋਰਸ ਹੈ, ਉਹ ਲਗਾਇਆ ਹੈਗਾ ਔਰ ਜਿਹੜਾ ਸਮੈਸਟਰ ਦੂਜਾ ਹੈ, ਉਸ ਵਿੱਚ VAC, value added course, ਯਾਨੀ ਕਿ ਮੁੱਲ ਵਾਧਾ ਕੋਰਸ ਹੈ, ਉਹ ਲਗਾਇਆ ਹੈਗਾ। ਸਮੈਸਟਰ ਥਰਡ ਦੇ ਅੰਦਰ ਹੁਨਰ ਵਿਕਾਸ ਕੋਰਸ SDS SDC ਔਰ ਸਮੈਸਟਰ ਚੌਥੇ ਦੇ ਅੰਦਰ ਯੋਗਤਾ ਵਾਧਾ ਕੋਰਸ AEC, ਆਹੀ ਜਿਹੜਾ ਕੋਰਸ ਹੈ, ਇਹ ਦੁਬਾਰਾ ਲੱਗੇਗਾ। ਇਹਨਾਂ ਦਾ ਕੀ ਹੈ ਕਿ ਇਹ ਨਾਨ CGPA ਹੈਗੇ ਆ, ਇਹਨਾਂ ਦਾ ਪੇਪਰ ਯੂਨੀਵਰਸਿਟੀ ਦੀ ਤਰਫੋਂ ਨਹੀਂ ਲਿੱਤਾ ਜਾਵੇਗਾ। ਔਰ ਇਹ ਹਰ ਵਾਰੀ ਤੁਸੀਂ ਜਦੋਂ ਪ੍ਰੀਖਿਆ ਫਾਰਮ ਭਰੋਗੇ, ਇਹਨੂੰ ਭਰਨਾ ਹੈ। ਕਾਲਜ ਪੱਧਰ ਦੇ ਉੱਤੇ ਹੀ ਪੇਪਰ ਲਿੱਤਾ ਜਾਵੇਗਾ ਔਰ ਕਾਲਜ ਦਾ ਜਿਹੜਾ ਅਧਿਆਪਕ ਹੈ, ਉਹ ਆਪਣੇ ਅੰਦਰੂਨੀ ਮੁਲਾਂਕਣ ਕਰਦਾ ਹੋਵੇ 2 ਕ੍ਰੈਡਿਟ ਦੇ ਦੇਗਾ ਔਰ ਇਸ 'ਚ ਸੰਤੋਸ਼ਜਨਕ ਹੈ, ਅਸੰਤੋਸ਼ਜਨਕ ਹੈ, ਉਹ ਲਿਖ ਦੇਗਾ। ਅਗਲੇ ਜਿਹੜੇ ਕੋਰਸ ਨੇ DCC ਯਾਨੀ ਕਿ ਅਨੁਸ਼ਾਸਨ ਕੇਂਦਰਿਤ ਲਾਜ਼ਮੀ ਕੋਰਸ ਹੈ, ਇਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਚੋਣ ਦਾ ਮੌਕਾ ਤੁਹਾਡੇ ਲਈ ਨਹੀਂ ਹੋਵੇਗਾ। ਔਰ ਅਨੁਸ਼ਾਸਨ ਵਿਸ਼ੇਸ਼ ਵੈਕਲਪਿਕ ਕੋਰਸ DSE, ਇਹਦੇ ਅੰਦਰ ਤੁਹਾਡੇ ਚੋਣ ਲਈ ਮੌਕਾ ਹੋਵੇਗਾ, ਤੁਹਾਡੇ ਕੋਲ ਚੋਣ ਹੋਵੇਗੀ, ਉਹਨਾਂ ਵਿੱਚੋਂ ਚੁਣ ਕੇ ਤੁਸੀਂ ਇੱਕ ਪੇਪਰ ਲੈ ਸਕਦੇ ਹੋ। ਹਰ ਕੋਰਸ ਦੇ 6 ਕ੍ਰੈਡਿਟ ਹੈ ਜਿਨ੍ਹਾਂ ਦੇ ਪੇਪਰ ਹੋਣਗੇ ਉਹਨਾਂ ਦੇ। ਔਰ ਇੱਕ ਜਿਹੜਾ ਚੌਥੇ ਸਮੈਸਟਰ ਦੇ ਅੰਦਰ ਕੇਸ ਸਟੱਡੀ ਜਾਂ ਲਘੂ ਖੋਜ ਨਿਬੰਧ ਪਾਇਆ ਗਿਆ ਹੈਗਾ, ਉਹ ਸਿਰਫ ਤੇ ਸਿਰਫ ਰੈਗੂਲਰ ਵਿਦਿਆਰਥੀ ਹੈ, ਉਹ ਹੀ ਦੇ ਸਕਦਾ ਹੈਗਾ। ਇਸ ਤਰੀਕੇ ਨਾਲ ਜੋ ਹੈ 36% ਨੰਬਰ ਆਪਾਂ ਨੂੰ ਚਾਹੀਦੇ ਹੈਗੇ ਆ, ਇਹਦੇ ਵਿੱਚ ਆਪਣੇ ਹੋਣੇ ਚਾਹੀਦੇ ਹੈਗੇ ਆ। ਇਸ ਵਾਰ ਜਿਹੜੇ 120 ਨੰਬਰ ਦਾ ਤਾਂ ਪੇਪਰ ਆਵੇਗਾ, 30 ਨੰਬਰ ਦਾ ਅੰਦਰੂਨੀ ਮੁਲਾਂਕਣ ਹੋਵੇਗਾ ਔਰ ਉਸ ਦੇ ਅੰਦਰ ਕੀ ਹੈ ਕਿ ਉਹਦੀ ਜਿਹੜੀ ਮੁਲਾਂਕਣ ਕਰਨਾ ਇਸ ਬੇਸ ਤੇ ਕਰਨਾ ਹੈਗਾ, ਅਸਾਈਨਮੈਂਟ ਲੈ ਸਕਦੇ ਆ, ਪ੍ਰੋਜੈਕਟ ਲੈ ਸਕਦੇ ਆ, ਜਾਂ ਫਿਰ ਮੌਖਿਕ ਔਰਲ ਹੈ, ਉਹ ਵੀ ਲਿੱਤਾ ਜਾ ਸਕਦਾ ਹੈ 10 ਨੰਬਰ ਦਾ। ਔਰ ਫਿਰ 10 ਨੰਬਰ ਦੀ ਗਰੁੱਪ ਡਿਸਕਸ਼ਨ ਜਾਂ ਕਲਾਸ ਟੈਸਟ ਹੋ ਸਕਦਾ ਹੈ। ਔਰ ਫਿਰ ਸਬਜੈਕਟ ਨੌਲੇਜ ਔਰ ਸਕਿੱਲ 5 ਨੰਬਰ ਦੀ ਹੈ। ਤੁਹਾਡਾ ਬਿਹੇਵੀਅਰ ਕਿਹੋ ਜਿਹਾ ਹੈ, ਤੁਹਾਡਾ ਵਰਤਾਅ ਬਹੁਤ ਵਧੀਆ ਹੋਣਾ ਚਾਹੀਦਾ ਹੈਗਾ। ਕਲਾਸਰੂਮ ਹੈ, ਅਟੈਂਡੈਂਸ ਹੈ, ਉਹਦੇ 5 ਨੰਬਰ ਹੈ। ਵਿਦਿਆਰਥੀ ਹੈ ਜਿਹੜਾ, ਉਹ ਲਗਾਤਾਰ ਆਵੇ, ਆਪਣਾ ਸੁਭਾਅ ਨੂੰ ਵਧੀਆ ਕਰੇ, ਚੰਗੀ ਜੀਵਨ ਜਾਚ ਜੀਵੇ ਔਰ ਚੰਗਾ ਉਹਦਾ ਨੌਲੇਜ ਹੋਵੇ, ਗਰੁੱਪ ਡਿਸਕਸ਼ਨ ਕਰੇ। ਇਸ ਤੋਂ ਸੰਬੰਧਿਤ ਤੁਹਾਨੂੰ 30 ਨੰਬਰ ਹੈ, ਉਹ ਦਿੱਤੇ ਜਾਣਗੇ। ਆ 30 ਦੇ 30 ਨੰਬਰ ਹੈ, ਤੁਹਾਡੇ ਕਾਲਜ ਵਿੱਚ ਜਿਹੜਾ ਵੀ ਪ੍ਰੋਫੈਸਰ ਪੰਜਾਬੀ ਦਾ ਤੁਹਾਨੂੰ ਪੜ੍ਹਾਉਂਦਾ ਹੈ, ਉਹ ਇਸ ਮਾਪਦੰਡਾਂ ਦੇ ਆਧਾਰ ਤੇ ਤੁਹਾਨੂੰ ਇਹ ਜੋ ਨੰਬਰ ਦੇਵੇਗਾ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸੈਕੰਡ ਸਮੈਸਟਰ ਦੀ। ਦੇਖੋ, ਇਹਦੀ ਵਿਸਤਾਰ ਸਹਿਤ ਵੀਡੀਓ ਹੈ, ਮੈਂ ਉਹ ਬਣਾਈ ਗਈ ਹੈ। ਇਹ ਇੱਕ ਸੰਸ਼ੋਧਿਤ ਵੀਡੀਓ ਹੈ ਜੋ ਮੈਂ ਦੁਬਾਰਾ ਜਾਰੀ ਕੀਤੀ ਹੈ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਵਿਦਿਆਰਥੀ ਤੱਕ ਆ ਸੂਚਨਾ ਪਹੁੰਚ ਸਕੇ, ਉਹਦੇ ਅੰਦਰ ਇਹ ਕਨਫਿਊਜ਼ਨ ਕਿਸੇ ਪ੍ਰਕਾਰ ਦਾ ਨਾ ਰਵੇ। ਹੁਣ ਜੇ ਦੂਜੀ ਗੱਲ ਕੀਤੀ ਜਾਵੇ MA Punjabi semester second ਦੇ ਅੰਦਰ, ਹੁਣ ਇੱਥੇ ਕੀ ਹੈ ਕਿ ਹਿਊਮਨ ਐਂਡ ਨੈਸ਼ਨਲ ਵੈਲਿਊ ਦਾ ਜਿਹੜਾ ਕੋਰਸ ਹੈ, ਇਹ ਪਾਇਆ ਗਿਆ ਹੈ।
VAC ਹੈਗਾ, ਇਹਦੇ ਵਿੱਚ ਵੀ ਕੀ ਹੋਵੇਗਾ? ਇਹਦਾ ਪੇਪਰ ਨਹੀਂ ਹੋਵੇਗਾ। ਸੰਤੋਸ਼ਜਨਕ, ਅਸੰਤੋਸ਼ਜਨਕ ਹੈ, ਕਾਲਜ ਪੱਧਰ ਦੇ ਉੱਤੇ ਹੀ ਉਹ ਮੁਲਾਂਕਣ ਕਰੇਗਾ ਅਤੇ ਸੰਤੋਸ਼ਜਨਕ ਤੇ ਅਸੰਤੋਸ਼ਜਨਕ ਲਿਖ ਦੇਗਾ। 2 ਨੰਬਰ ਇਹਨੂੰ ਕ੍ਰੈਡਿਟ ਦੇ ਦਿੱਤੇ ਗਏ ਹੈ। ਬਾਕੀ ਜਿਹੜੇ ਆ ਚਾਰ ਪੇਪਰ ਹੈ, ਪੰਜਾਬੀ ਸਾਹਿਤ ਦਾ ਇਤਿਹਾਸ 1851 ਤੋਂ ਹੁਣ ਤੱਕ ਦਾ, ਪੰਜਾਬੀ ਕਿੱਸਾ ਅਤੇ ਕਾਵਿ ਧਾਰਾ, ਕਿੱਸਾ ਕਾਵਿ ਅਤੇ ਬੀਰ ਕਾਵਿ, ਔਰ ਫਿਰ ਪੰਜਾਬੀ ਤੇ ਪੱਛਮੀ ਸਾਹਿਤ ਸਿਧਾਂਤ ਅਤੇ ਪੰਜਾਬੀ ਆਲੋਚਨਾ ਅਤੇ ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ। ਇਹ ਜਿਹੜੇ ਚਾਰ ਪੇਪਰ ਹੋਣਗੇ, ਇਹ ਸੇਮ ਪੈਟਰਨ ਹੈ। 30 ਨੰਬਰ ਅੰਦਰੂਨੀ ਮੁਲਾਂਕਣ ਹਰ ਪੇਪਰ ਦੇ ਅੰਦਰ, 120 ਨੰਬਰ ਦਾ ਆਪਣੇ ਪੇਪਰ ਆਵੇਗਾ, 150 ਨੰਬਰ, 36% ਆਪਾਂ ਨੂੰ ਨੰਬਰ ਪਾਸ ਹੋਣ ਵਾਸਤੇ ਚਾਹੀਦੇ ਹੈਗੇ। DCC ਔਰ VAC value added course ਹੈਗਾ ਔਰ ਇਹ SNS ਸੰਤੋਸ਼ਜਨਕ, ਅਸੰਤੋਸ਼ਜਨਕ, ਸੈਟੀਸਫੈਕਟਰੀ ਜਾਂ ਫਿਰ ਨੋਟ ਸੈਟੀਸਫੈਕਟਰੀ, 36% ਨੰਬਰ ਲੈਣੇ ਹੈ। ਇਸੇ ਤਰੀਕੇ ਦਾ ਇਹ ਸਿਸਟਮ ਇਸ ਦੇ ਅੰਦਰ ਵੀ ਹੈਗਾ, ਮੈਂ ਤੁਹਾਨੂੰ ਪਹਿਲਾਂ ਸਮਝਾਤਾ। MA Punjabi semester 3rd ਦੇ ਅੰਦਰ ਕੀ ਹੋਵੇਗਾ ਕਿ ਹੁਣ ਆਪਾਂ ਨੂੰ ਜਿਹੜਾ ਪਹਿਲਾ ਪੇਪਰ ਹੋਵੇਗਾ SDC ਵਾਲਾ, SDC ਹੁਨਰ ਵਿਕਾਸ ਕੋਰਸ ਹੈ ਜਿਹੜਾ, ਇਹਦੇ ਅੰਦਰ ਕੀ ਹੈ? Basic communication skill, basic computer course, seminar ਤੇ ਅਕੈਡਮਿਕ ਰਾਈਟਿੰਗ। ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ ਹੈ ਤੁਸੀਂ ਚੋਣ ਕਰ ਸਕਦੇ ਹੋ ਔਰ ਜਿਹੜਾ ਤੁਹਾਡਾ ਉੱਥੇ ਦਾ ਅਧਿਆਪਕ ਹੈ, ਕਾਲਜ ਦਾ ਅਧਿਆਪਕ ਹੈ, ਉਹ ਦੋ ਇਹਨੂੰ ਕ੍ਰੈਡਿਟ ਦਊਗਾ ਔਰ ਸੰਤੋਸ਼ਜਨਕ ਤੇ ਅਸੰਤੋਸ਼ਜਨਕ ਕਾਲਜ ਪੱਧਰ ਉੱਤੇ ਹੋਣਾ ਹੈ। ਯੂਨੀਵਰਸਿਟੀ ਤਰਫੋਂ ਹਰ ਸਮੈਸਟਰ ਦੇ ਅੰਦਰ ਜਿਹੜਾ ਕਿ VAC, SDC, AEC ਕਰਕੇ ਕੋਰਸ ਜੁੜਿਆ ਹੋਇਆ ਹੈ, ਉਹਦਾ ਪੇਪਰ ਨਹੀਂ ਹੋਵੇਗਾ। ਯੂਨੀਵਰਸਿਟੀ ਕੀ ਕਰੇਗੀ ਕਿ ਅਗਲੇ ਪੇਪਰ ਲਵੇਗੀ। ਜਿਵੇਂ ਆ ਚਾਰ ਪੇਪਰ ਹੈ, ਇਹਦੇ ਵਿੱਚ ਕੀ ਹੋਵੇਗਾ? ਆ DCC ਹੈ, ਲਾਜ਼ਮੀ ਹੈ ਲੈਣਾ, ਆਧੁਨਿਕ ਪੰਜਾਬੀ ਕਵਿਤਾ 1960 ਤੱਕ, ਸੇਮ ਪੈਟਰਨ ਹੈ, ਇਹ ਵੀ ਲੈਣਾ ਲਾਜ਼ਮੀ ਹੈ, ਭਾਸ਼ਾ ਵਿਗਿਆਨ ਅਤੇ ਪੰਜਾਬੀ ਭਾਸ਼ਾ। ਉਸ ਤੋਂ ਅੱਗੇ ਜੇ ਗੱਲ ਕਰੀਏ DSE, ਇਹਦੇ ਵਿੱਚ ਤੁਹਾਨੂੰ ਚੋਣ ਮਿਲੇਗੀ, ਤੁਸੀਂ ਦੋਵਾਂ ਚੋਂ ਇੱਕ ਕਰ ਸਕਦੇ ਹੋ। ਪੰਜਾਬੀ ਨਾਟਕ ਅਤੇ ਇਕਾਂਗੀ ਦਾ ਅਧਿਐਨ ਆਹ ਪੜ੍ਹ ਸਕਦੇ ਹੋ ਜਾਂ ਫਿਰ ਆਧੁਨਿਕ ਪੰਜਾਬੀ ਵਾਰਤਕ, ਇਹਨਾਂ ਦੋਨਾਂ ਚੋਂ ਇੱਕ ਚੁਣ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਚੋਣ ਦਾ ਹੈਗਾ, ਚੌਥਾ ਪੇਪਰ ਹੈ, ਉਸ ਦੀ ਚੋਣ ਦਾ ਮੌਕਾ ਮਿਲੇਗਾ। ਨਾਰੀ ਪੰਜਾਬੀ ਸਾਹਿਤ, ਪੰਜਾਬੀ ਵਿੱਚ ਅਨੁਵਾਦਿਤ ਹਿੰਦੀ ਸਾਹਿਤ ਤੇ ਖੋਜ ਵਿਧੀ, ਇਹਨਾਂ ਤਿੰਨਾਂ ਚੋਂ ਕੋਈ ਇੱਕ ਤੁਸੀਂ ਰੱਖ ਸਕਦੇ ਹੋ, ਪੇਪਰ ਹੋਵੇਗਾ ਯੂਨੀਵਰਸਿਟੀ ਤਰਫੋਂ। ਔਰ ਜਿਹੜੇ ਹੈ ਸਕਿੱਲ ਡਿਵੈਲਪਮੈਂਟ ਕੋਰਸ ਹੈ SDS ਵਾਲਾ, SDC ਵਾਲਾ ਕਾਲਜ ਪੱਧਰ ਤੇ ਹੋਵੇਗਾ। DCC ਦੱਸਤਾ ਸੀ, DSC discipline specific elective course ਹੈਗਾ। ਤੇ ਇਹ ਜੋ ਬਾਕੀ ਗੱਲਾਂ ਤੁਹਾਨੂੰ ਦੱਸੀਆਂ ਹੋਈਆਂ। ਹੁਣ ਚੌਥਾ ਸਮੈਸਟਰ ਹੈ ਜਿਹੜਾ, ਉਹਦੇ ਅੰਦਰ AEC ਇਹ ਕੋਰਸ ਹੋਵੇਗਾ। ਇਹਦੇ ਅੰਦਰ general health and hygiene the course ਹੈਗਾ, ਇਹ 2 ਨੰਬਰ ਦਾ, ਕਾਲਜ ਪੱਧਰ ਤੇ ਹੀ ਹੋਵੇਗਾ, ਕਿਸੇ ਪ੍ਰਕਾਰ ਦਾ ਕੋਈ ਪੇਪਰ ਯੂਨੀਵਰਸਿਟੀ ਤਰਫੋਂ ਨਹੀਂ ਲਿੱਤਾ ਜਾਵੇਗਾ। ਸੰਤੋਸ਼ਜਨਕ, ਅਸੰਤੋਸ਼ਜਨਕ ਹੋਵੇਗਾ, 2 ਕ੍ਰੈਡਿਟ ਇਸ ਨੂੰ ਮਿਲਦੇ ਹੈ। ਬਾਕੀ ਜਿਹੜੇ ਕੋਰਸ ਨੇ DCC, ਇਹ ਦੋ ਲਾਜ਼ਮੀ ਹੈ, ਇਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਚੋਣ ਨਹੀਂ ਹੈ। ਆਧੁਨਿਕ ਪੰਜਾਬੀ ਕਵਿਤਾ, ਲੋਕਧਾਰਾ ਤੇ ਪੰਜਾਬੀ ਲੋਕਧਾਰਾ। ਅਗਲੇ ਜਿਹੜੇ ਕੋਰਸ ਹੈ, ਇਹਨਾਂ ਵਿੱਚ ਚੋਣ ਹੈ DSE, ਯਾਨੀ ਕਿ ਇੱਥੇ ਚੋਣ ਦੀ ਸੁਵਿਧਾ ਹੈਗੀ ਹੈ।
ਪੰਜਾਬੀ ਭਾਸ਼ਾ ਵਿਗਿਆਨ ਅਤੇ ਗੁਰਮੁਖੀ ਲਿਪੀ ਜਾਂ ਪੰਜਾਬੀ ਕਹਾਣੀ ਦਾ ਅਧਿਐਨ, ਇਹਨਾਂ ਦੋਨੋਂ ਚੋਂ ਇੱਕ ਲੈ ਸਕਦੇ ਹੋ। ਅੱਗੇ ਫਿਰ ਇੱਥੇ ਚੋਣ ਹੈ, ਤਿੰਨਾਂ ਵਿੱਚੋਂ ਇੱਕ ਚੁਣਨਾ ਹੈ। ਪ੍ਰਵਾਸੀ ਪੰਜਾਬੀ ਸਾਹਿਤ, ਪਾਕਿਸਤਾਨੀ ਪੰਜਾਬੀ ਸਾਹਿਤ, ਪੰਜਾਬੀ ਦੀ ਨਾਰੀ ਪਰੰਪਰਾ, ਇਹਨਾਂ ਤਿੰਨਾਂ ਚੋਂ ਆਪਾਂ ਲੈ ਸਕਦੇ ਹਾਂ। ਔਰ ਆਹ ਜਿਹੜਾ ਚੌਥਾ ਆਪਸ਼ਨ ਹੈ, ਉਹ ਸਿਰਫ ਔਰ ਸਿਰਫ ਰੈਗੂਲਰ ਸਟੂਡੈਂਟ ਲਈ ਹੈ, ਜੋ ਰੈਗੂਲਰ ਪੜ੍ਹਦਾ ਉਸ ਲਈ ਹੈਗਾ। ਉਹ ਕੀ ਕਰੇਗਾ ਕਿ ਪ੍ਰੋਜੈਕਟ ਰਿਪੋਰਟ ਹੈ ਇੱਕ, ਉਹ ਤਿਆਰ ਕਰ ਸਕਦਾ ਹੈਗਾ। ਇਸ ਤਰੀਕੇ ਨਾਲ ਹਰ ਵਾਰ ਚਾਰ ਪੇਪਰ ਹੈ ਜਿਹੜੇ ਉਹ ਹੋਇਆ ਕਰਨਗੇ ਔਰ ਇੱਕ ਪੇਪਰ ਜਿਹੜਾ ਪਹਿਲੇ ਨੰਬਰ ਤੇ ਹੈ, ਉਹ ਕਾਲਜ ਪੱਧਰ ਉੱਤੇ ਹੀ ਹੋਵੇਗਾ। ਤੇ ਇਸ ਵਿੱਚ ਆ ਜਿਹੜੇ ਕੋਰਸ ਨੇ, ਇਹਨਾਂ ਦਾ ਮੈਂ ਪਹਿਲਾਂ ਕਲੈਰੀਫਿਕੇਸ਼ਨ ਤੁਹਾਨੂੰ ਦੇਤਾ ਸੀਗਾ। ਤੇ ਐਗਜ਼ਾਮ ਦਾ ਜਿਹੜਾ ਪੈਟਰਨ ਹੈਗਾ, ਉਹ ਇਸ ਤਰੀਕੇ ਨਾਲ ਹੈਗਾ। ਉਸ ਦੇ ਬਾਰੇ ਵੀ ਆਪਾਂ ਥੋੜਾ ਜਿਹਾ ਚਾਨਣਾ ਪਾ ਲੈਣੇ ਹੈਗੇ। 120 ਨੰਬਰ ਦਾ, 30 ਨੰਬਰ ਜੋ ਇੱਥੋਂ ਦੇਣੇ ਹੈ ਅੰਦਰੂਨੀ ਮੁਲਾਂਕਣ ਦੇ, 120 ਨੰਬਰ ਦਾ ਪੇਪਰ ਆਵੇਗਾ। ਉਹਦੇ ਵਿੱਚ ਜਿਹੜਾ ਖੰਡ A ਹੈਗਾ, ਉਹਦੇ ਅੰਦਰ 10 ਪ੍ਰਸ਼ਨ ਪੁੱਛੇ ਜਾਣਗੇ। 10 ਪ੍ਰਸ਼ਨ ਪੁੱਛੇ ਜਾਣਗੇ। ਹਰ ਯੂਨਿਟ ਦੇ ਵਿੱਚੋਂ ਦੋ ਜਿਹੜੇ ਪ੍ਰਸ਼ਨ ਹੈ ਉਹ ਆਣਗੇ। ਪੰਜ ਯੂਨਿਟਾਂ ਵਿੱਚੋਂ 10 ਪ੍ਰਸ਼ਨ। ਇੱਕ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ। ਪਹਿਲੇ ਜਿਹੜੇ ਪੰਜ ਪ੍ਰਸ਼ਨ ਹੋਣਗੇ, ਉਹ ਬਹੁ ਚੋਣਵੇਂ ਹੋਣਗੇ, ਵਿਕਲਪ ਦਿੱਤਾ ਹੋਊਗਾ, ABCD ਦੇ ਆਧਾਰ ਤੇ ਹੋਣਗੇ ਔਰ ਉਹਨਾਂ ਵਿੱਚੋਂ ਆਪਾਂ ਇੱਕ ਟਿਕ ਕਰਨਾ ਹੈਗਾ, ਨਿਸ਼ਾਨ ਆਪਣੇ ਕਾਪੀ ਅੰਦਰ ਲਿਖਣਾ ਉਹਨੂੰ। ਫਿਰ ਅਗਲੇ ਜਿਹੜੇ ਹੈ 6 ਤੋਂ ਲੈ ਕੇ 10 ਤੱਕ ਖਾਲੀ ਥਾਂ ਵਾਲੇ ਹੈ, ਰਿਕਤ ਸਥਾਨ ਭਰਨਾ ਹੈ, ਖਾਲੀ ਥਾਂ ਭਰਨੀ ਹੈ। ਉਹ ਅਗਲੇ ਪੰਜ ਕੁਐਸਚਨ ਖਾਲੀ ਥਾਂ ਵਾਲੇ ਹੋਣਗੇ। ਪ੍ਰਤੇਕ ਪ੍ਰਸ਼ਨ ਹੈ ਜਿਹੜਾ 2 ਨੰਬਰ ਦਾ। ਅਗਲਾ ਜਿਹੜਾ ਸੈਕਸ਼ਨ ਹੈ ਇਹ ਖੰਡ ਐੜਾ, ਉਹਦੇ ਅੰਦਰ ਕੁੱਲ ਅੰਕ 40 ਹੈ। ਪੰਜ ਪ੍ਰਸ਼ਨ ਜਿਹੜੇ ਹੈ ਆਣਗੇ ਔਰ ਇਹਦੇ ਵਿੱਚ ਹਰੇਕ ਯੂਨਿਟ ਚੋਂ ਦੋ ਪੁੱਛੇ ਜਾਣਗੇ। ਹਰੇਕ ਯੂਨਿਟ ਚ ਦੋ ਔਰ ਦੋ ਚੋਂ ਇੱਕ ਕਰਨਾ ਹੈ। ਪੰਜ ਯੂਨਿਟਾਂ, ਪੰਜ ਪ੍ਰਸ਼ਨ, ਹਰੇਕ ਪ੍ਰਸ਼ਨ 8 ਨੰਬਰ ਦਾ, 8 5 40। ਅਗਲੀ ਫਿਰ ਹੈ ਖੰਡ ਈੜੀ, ਇਹਦੇ ਵਿੱਚ ਪੰਜ ਪ੍ਰਸ਼ਨ ਪੁੱਛੇ ਜਾਣਗੇ, ਹਰ ਯੂਨਿਟ ਚੋਂ ਇੱਕ, ਪੰਜ ਯੂਨਿਟਾਂ ਚੋਂ ਪੰਜ, ਤੁਸੀਂ ਕੋਈ ਤਿੰਨ ਕਰਨੇ ਹੈ। ਹਰ ਸਵਾਲ ਹੈ ਜਿਹੜਾ 20 ਨੰਬਰ ਦਾ, 20 ਤੀਏ 60। ਇਸ ਤਰੀਕੇ ਜਿਹੜਾ ਪੇਪਰ ਹੈ ਉਹ ਆਪਣੇ 120 ਨੰਬਰ ਦਾ। ਅੰਦਰੂਨੀ ਮੁਲਾਂਕਣ ਇੱਥੇ ਜੋ ਮੈਂ ਤੁਹਾਨੂੰ ਪਹਿਲਾਂ ਸਮਝਾਤਾ ਸੀਗਾ, ਉਹੀ ਗੱਲ ਇੱਥੇ ਦੁਬਾਰਾ ਆਈ ਹੈਗੀ ਹੈ। ਧੰਨਵਾਦ ਸਾਥੀਓ।